ਜੀਪ ਦਿਖਾ ਦਈਏ ਉਹਨੂੰ।
ਵਰਿੰਦਰ ਨੂੰ। ਹਾਂ ਬਾਈ, ਦਿਖਾਉਣੀ ਐਕਟਿਵਾ ਵੀ ਪੁੱਛ ਲਾ ਉਹਨੂੰ ਹੁਣ ਤਾਂ। ਆਹ ਜੀਪ ਲੈ ਕੇ ਦੇਣੀ ਵਰਿੰਦਰ ਤਿਆਰ ਕਰਾਉਣੀ ਡੱਬਵਾਲੀ ਤੋਂ।
ਮੈਨੂੰ ਲੱਗਦਾ ਇਹਦੇ ਬ੍ਰੇਕਾਂ ਵੀ ਦੂਜੀਆਂ ਹੀ ਆ, ਆਟੋਮੈਟਿਕ।
ਇੱਕ ਆਹ ਖੜੀ ਆ ਨਾ ਤਿਆਰ ਕਰਾ ਦੇ।
ਆ ਦੇ।
ਉਹ ਕਹਿੰਦਾ ਮੇਰੀ ਜਰਸੀ ਖੜੀ ਆ, ਜਾਂ ਜਰਸੀ ਲੈ ਦਿੰਦੇ ਤੈਨੂੰ। ਆ ਥਾਰ ਦੇਖ ਲੈ ਤਾਂ ਕਬਾੜ ਚ 4x4 ਆ ਤੇ ਦਿਖਾਈ ਮਾੜੀ ਕੁ ਜ਼ੂਮ ਕਰਕੇ। ਆ ਥਾਰ ਦਾ ਹਾਲ ਕਰ ਦਿੰਦੀ ਜਾਂਦਾ। ਡਿਜ਼ਾਇਰ ਵੀ ਖੜੀ ਆ।
ਓਏ, ਆਹ ਲੈ ਦਿੰਦੇ ਉਹਨੂੰ ECU।
ਟਿੱਕਾ।
ਹਾਂ, ਜਾਂ ਉਹਨਾਂ ਪੁਰਾਣੀ, ਜਾਂ ਉਹਨਾਂ ਪੁਰਾਣੀ ਥਾਰ ਵੇਖ ਲਾ, ਓਏ ਤਿਆਰ ਹੋ ਜੂਗੀ ਇਹ।
ਪੱਪੂ ਮੋਟਰਸ ਵਾਲੇ ਕੋਲੇ ਖੜੀ ਆ। ਓਏ, ਫੋਰਚੂਨਰ ਖੜੀ ਉਹਨਾਂ ਨੇ ਕਹਿੰਦੇ।
ਹੈਂ?
ਉਹ ਤੇ ਪਰੇ ਦੇਖ ਗੱਡੀਆਂ ਖਾਨਾ ਗੱਡ ਖਾਨਾ ਕਿੰਨਾ ਖੜਾ।
ਨਹੀਂ ਯਾਰ, ਆਹ ਤਾਂ ਠੀਕ ਹੈ। ਓਏ, ਟਾਇਰ ਵੀ ਉਹਨਾਂ ਕੇ ਨਵੇਂ ਆ ਵੇ।
ਓਏ ਰਵੀ, ਇੱਧਰ ਆ।
ਹੈ ਬਾਰੀ ਬੜੀ ਘੈਂਟ ਲੱਗਦੀ ਹੈ।
ਆ ਦੇ ਗੱਡੀਆਂ ਕਿੰਨੀਆਂ ਓਏ ਫੋਰਚੂਨਰ ਖੜਾ ਭੈਣ ਚੋਦ, ਆ ਦੇ ਖੜੀ ਠੋਕੀ ਠੋਕੀ ਹੋਈ ਆ।
ਜੇ ਉਹਨਾਂ ਕੇ ਛੋਟੀ ਬਾਡੀ ਚਾਹੀਦੀ ਹੈ ਤੇ ਆਹ ਤਿਆਰ ਹੋ ਜੂ। ਆ ਜਾ।
ਆ ਟਾਇਰ ਨਵੇਂ ਪਾਏ ਸਵਰਾਜ ਦੇ।
ਓਏ, ਪਹਿਲਾਂ ਇਹ ਕਿਹਾ ਇੱਧਰ ਆਓ ਤੁਸੀਂ ਸਾਰੇ।
ਰਾਜੂ ਪਰੌਂਠੇ ਵਾਲਾ।
ਪਹਿਲਾਂ ਚਾਹ ਹੀ ਪੀ ਲਈਏ, ਠੀਕ।
ਚਾਹ ਚੂਹ ਤਾਂ ਨਹੀਂ ਪੀਣੀ ਬਾਈ?
ਪਰੌਂਠੇ ਨਾ ਹੋ ਜਾਣ ਨਾਲ ਨਾਲ।
ਚਾਬੀ ਆਪਣੇ ਕੋਲੇ, ਉਹਨਾਂ ਨੂੰ ਉੱਤੇ ਕਿਹੜਾ।
ਉਹ ਕਿਹੜਾ ਖੜਾ 963?
ਉਹ ਖੜੀ ਫੋਰਚੂਨਰ ਓਏ, ਅਰੇ ਉਹਨਾਂ ਤਿਆਰ ਕਰਵਾ ਦਿੰਦੇ ਆ। ਉਹ ਦੇ ਖੜੀ ਇੱਧਰ।
ਆਇਆ, ਉਹ ਤੇ ਦਿਖਾ ਕੇ ਲਿਆਉਣੇ, ਆਇਆ।
ਆ ਗੱਡੀ ਲੈ ਦਿੰਦੇ ਆਪਾਂ, ਇੱਧਰ ਹੀ ਆਓ। ਬਾਈ, ਅਸੀਂ ਆਏ ਆ ਅੱਜ ਪਟਿਆਲਾ ਕਬਾੜ ਬਾਜ਼ਾਰ 'ਚ ਤੇ ਇੱਥੇ ਦੇਖਣਾ ਹੈ ਟਰੈਕਟਰ ਅਸੀਂ। ਤੇ ਟਰੈਕਟਰ ਬਾਈ ਬਹੁਤ ਵਧੀਆ ਖੜੇ ਆ ਇੱਥੇ, ਸਾਰੇ ਨਵੇਂ ਖੜੇ ਆ, ਏਸੀ ਕੈਬਨ ਬੰਦ ਖੜੇ ਆ ਦੇਖੋ।
ਓਏ, ਆਹ ਦੇਖੀ ਨਿਊ ਹਾਲੈਂਡ 56 ਵੀ।
ਜੌਨ ਡੀਅਰ ਦੇ ਆ ਨਿਊ ਹਾਲੈਂਡ 56 ਵੀ ਬਾਈ, ਜਮਾਂ ਹੀ ਨਵਾਂ ਚੱਲ, ਜਮਾਂ ਹੀ ਨਵਾਂ ਖੜਾ, ਜਮਾਂ ਹੀ ਨਵਾਂ। ਜੌਨ ਡੀਅਰ ਖੜਾ 4x4। ਬਈ ਪਤਾ ਨਹੀਂ ਕੀ ਮਜਬੂਰੀ ਹੋਊਗੀ ਜਿਹੜੇ ਕਟਾ ਗਏ ਵਿਚਾਰੇ।
ਆਹ ਤਾਂ ਜਮਾ ਨਵਾਂ ਹਨਾ।
ਹੂੰ।
ਕੈਬਨ ਵਾਲਾ ਵੇਖ ਓਏ, ਕਿੱਡਾ ਟਰੈਕਟਰ ਹੈ ਯਾਰ। ਆਹ ਤਾਂ ਉੱਤੇ ਏਸੀ ਆ, ਏਸੀ ਵਾਲਾ ਜੁਗਾੜ ਆ ਨਾ ਆਹ।
ਹੂੰ। ਬਈ ਜੌਨ ਡੀਅਰ ਏਸੀ ਖੜਾ ਦੇਖ ਲਓ।
ਆਹ ਤਾਂ 3 ਸਪੀਡ ਆ ਨਾ।
ਹੂੰ।
ਸਿਰਾ ਯਾਰ ਕੰਮ।
ਆ ਬਈ ਨੰਬਰ ਪਲੇਟ ਦੇਖੋ ਸਰਕਾਰੀ ਲੱਗੀ ਜੌਨ ਡੀਅਰ ਦੇ ਪੀਬੀ ਦੇਖੋ, ਬਠਿੰਡੇ ਦਾ ਨੰਬਰ ਆ।
ਬਠਿੰਡੇ ਦਾ ਨੰਬਰ ਆ ਨਾ। ਮਹਿੰਦਰਾ ਸੋਨਾਲੀਕਾ।
ਆ ਸੁਪਰ ਪਲੱਸ, ਉਹ ਕੱਲਾ ਪਲੱਸ ਆ ਨਾ?
ਅੱਗੇ ਗਿਆ।
ਆ ਸੁਪਰ ਪਲੱਸ ਆ, ਉਹ ਕੱਲਾ ਪਲੱਸ ਆ ਨਾ?
ਕਿਹੜਾ?
ਉਹ ਜਿਹੜਾ ਖੜਾ।
ਹਾਂ, ਪਲੱਸ।
ਹੂੰ।
ਚੱਲ ਬਹੁਤ ਬਲੌਗ।
ਹਾਂ, ਲੱਗਿਆ ਉਹ ਲਵਾਇਆ ਹੋਊਗਾ। ਰੋਜ਼ ਨੂੰ ਜਾਣ ਸ਼ੁਰੂ ਕਰਨ ਲੱਗਿਆ।
ਆ ਦੇਖ, ਵੀਡੀਓ ਬਣਾ ਲਾ ਮਾੜੀ ਜਿਹੀ।
ਸਪੀਡ ਦਾ ਪਤਾ ਨਹੀਂ ਯਾਰ।
ਹੈਂ?
ਚੱਲੀ ਜਾਂਦੀ ਵੀਡੀਓ, ਫੋਟੋ ਤਾਂ ਖਿੱਚ ਲਈ। ਪਤਾ ਨਹੀਂ ਹੁੰਦਾ ਰਵੀ ਕਈ ਵਾਰ।
ਆਏ ਨਹੀਂ ਜਾਂਦਾ ਕੋਈ।
PB 29 ਮੋਗੇ ਦਾ ਨੰਬਰ ਹੀ ਹੈ ਇਹ ਤਾਂ। PB 29 AB।
ਉਹ ਖੜਾ
ਆ ਜਾਓ ਜੀ ਅੰਦਰ।
ਐਂਡ ਤੇ ਖੜਾ, ਐਂਡ ਤੇ।
ਉਹ ਬਈ ਕੰਧ ਕੱਢੀ ਆ, ਮੈਂ ਵੀ ਗਿਆ ਸਾਲੀ ਇਹ ਵਿੱਚ ਆ ਜਿਹੜਾ।
ਅੱਡ ਅੱਡ ਆ।
ਇੱਕ ਹਾਲੈਂਡ ਅੰਦਰ ਖੜਾ ਉਹਦੇ।
ਆ ਖੜਾ 53 10, ਆ ਖੜਾ ਓਏ 53 10।
ਟਰੈਕਟਰ ਬਹੁਤ ਸਾਫ ਆ, ਲੈ ਚੱਲ ਕੇ ਜਾਊ ਦੇਖੀ।
ਆਉਂਦਾ ਬੱਗਾ ਮਿਸਤਰੀ, Bagga ਮਿਸਤਰੀ, ਮਿਸਤਰੀ ਕਮ here.
A B C D ਮੈਸਤਰੀ। A B C D
ਕਿੱਧਰ ਗਈ ਸੀ?
2 M S R, ਪਰ ਗੇਅਰ ਤਾਂ ਨਹੀਂ ਹੈ ਸਭ ਇਹਦੇ।
ਉਹਨਾਂ ਕਹਾ ਬਈ ਫੋਨ ਬਾਅਦ ਚ ਸੁਣੀ, ਪਤਾ ਸਾਡੇ ਨਾਲ ਗੱਲ ਕਰ।
ਓਏ ਇਹਨਾਂ ਨੇ ਹਾਲੈਂਡ ਅੰਦਰ ਲਾਇਆ ਪਿਆ ਗਵਾਂਢੀਆਂ ਨੇ। ਉਹ ਖੜਾ ਪਹਿਲੇ ਨੰਬਰ ਤੇ।
ਹੂੰ।
ਜ਼ੀਰੋ।
ਵਾਲ ਉਤਰਦੇ ਆ ਨਾ।
ਆਹ ਤਾਂ ਸਾਫ਼ ਆ ਨਾ ਟਰੈਕਟਰ।
ਹਾਂ, ਟਰੈਕਟਰ ਸਾਫ ਆ।
ਇਹਦੇ ਤੇਲ ਵਾਲੀ ਟੈਂਕੀ ਇੱਥੇ ਆਉਂਦੀ ਹੈ ਨਾ ਮਗਰ।
ਉਹਦੇ ਕੋਲੇ ਹੋਣਗੇ।
ਹਾਂਜੀ, ਇਹ 4 ਸਪੀਡ A B C D ਆ। ਤੇ ਇਹਦੇ ਗੇਅਰ ਤਾਂ ਨਹੀਂ। ਹਾਂ, ਇਹਦਾ ਗੇਅਰ ਦਾ
ਇਹ ਤੇ ਚੰਗਾ ਪੋਚਾ ਵੱਜਿਆ ਹੋਇਆ ਹਨਾ।
ਹੋਰ ਇਹਦੇ ਨਾਲ ਆ ਗੇਅਰ ਦਿੱਤਾ, ਇਹਦੇ ਨਾਲ ਤੁਰ ਜਾਣੀ।
ਪ੍ਰੀਤ ਆਹ ਕਿਹੜਾ ਨਵਾਂ ਹੀ ਆ ਤਾਂ ਜਮਾ।
ਸੋਨਾਲੀਕਾ ਸਿਕੰਦਰ, ਇਹ ਸਿਕੰਦਰ
ਮੇਰਾ ਟਾਈਮ ਜਦੋਂ ਚਾਹ ਖਾ
ਪਤਾ ਪੈਂਦਾ ਹੀ ਕਰਨਾ।
7 ਲੱਖ ਰੁਪਏ।
ਲਾਉਂਦੇ ਹੀ ਬਾਲਾ 7 ਲੱਖ ਦਾ 53 7 ਲੱਖ।
96 30।
ਆ ਜਾ, ਫੋਨ ਕੱਟ ਬਾਹਰ।
ਹਾਂ ਹੈ, ਹਾਂ ਹਾਂ ਹਾਂ।
ਮੌਸਮ ਮੌਸਮ ਹੋ ਗਿਆ ਪੂਰਾ।
ਓਏ ਆਹੋ, ਤਾਂ ਤੈਨੂੰ ਫੇਰ ਗੱਲ ਕਰਾਓ, ਕੋਲੇ ਆ ਜਾਣਗੇ, ਗੱਲ ਕਰ ਲੈਣਗੇ।
ਆਹ ਕਿੱਡਾ ਜਹਾਜ਼ ਯਾਰ ਗਾਣਾ। ਇੱਥੋਂ ਸਹੀ ਗੱਲ ਹੈ, ਇੱਥੋਂ ਤਾਂ ਭਾਵੇਂ ਸਾਰੀ ਗੱਡੀ ਤਿਆਰ ਕਰ ਲੈਣਾ।
ਮੇਰੇ ਨਾਲ ਗੱਲ ਕਰਾ। ਮੇਰੇ ਇਧਰ ਮੇਰੇ ਲਈ ਵੀਡੀਓ ਨਾ।
ਆਹ ਵੀ ਪਈ ਡਿਜ਼ਾਇਰ ਚ ਡਿੱਗੀ।
ਨਹੀਂ ਨਹੀਂ, ਮੇਰੇ ਲਈ ਵੀਡੀਓ ਨਾ। ਹਾਂ ਬਈ ਅਵਰਿੰਦਰ, ਕਿਵੇਂ ਆ? ਠੀਕ ਠਾਕ? ਤੇ ਤੇਰੇ ਵਾਸਤੇ ਅਸੀਂ ਗੱਡੀ ਦੇਖ ਰਹੇ ਆ। ਜੇ ਤੈਨੂੰ ਅਸੀਂ ਕੱਲਾ ਕੱਲਾ ਸਮਾਨ ਲਿਆ ਦਈਏ ਗੱਡੀ ਦਾ ਡਿਜ਼ਾਇਰ ਦਾ, ਤੇ ਤੂੰ ਘਰੇ ਤਿਆਰ ਕਰਾ ਲੇਗਾ?
ਆਹ ਵੀ ਡਿੱਗੀ।
ਜੇ ਕਹੇਗਾ ਤੈਨੂੰ ਨਟ ਬੋਲਟ ਤੱਕ ਕੀ, ਪਾਈਪਾਂ ਤੱਕ ਕੀ, ਸਾਰਾ ਸਮਾਨ ਇੱਥੋਂ ਮਿਲ ਜੂਗਾ। ਮਾੜਾ ਉਧਰ ਵੀਡੀਓ ਬਣਾ। ਆ ਗਈ, ਆ ਗਈ। ਇੱਥੋਂ ਮਿਲ ਜੂਗਾ ਤੇ ਤੈਨੂੰ ਤਿਆਰ ਕਰਾ ਦਿੰਦੇ ਆ ਗੱਡੀ ਅਸੀਂ। ਇਹ ਵੀਡੀਓ ਸੇਵ ਕਰਕੇ ਲਾਓ। ਹੈ ਵੀਰੇ, ਆਈ ਟਰੱਕ ਉਹ ਬੱਗੇ, ਉਹ ਕਹਿੰਦਾ ਬਾਹਰ ਕਢਾਉਣਾ ਤਾਂ ਬਾਹਰ ਕਢਾ ਦਿੰਦੇ ਆ।
ਫੇਰ ਹੀ ਪਤਾ ਲੱਗਣਾ ਬਈ।
ਸੈਲਫ ਮਾਰ ਲਾ ਉਹਨਾਂ ਵਿੱਚ ਹੀ ਹੈ ਚਾਬੀ।
ਸਟਾਰਟ ਕਰਕੇ ਫੇਰ ਹੀ ਪਤਾ ਲੱਗਣਾ।
ਕਰ ਲਾ ਸਟਾਰਟ।
ਕਰ ਲਿਆ ਬਈ ਮੁੰਡਿਆਂ ਨੇ ਸਟਾਰਟ ਕਹਿੰਦੇ। ਉਹਨਾਂ ਨੂੰ ਕਿਹਾ ਯਾਰ ਇੱਕ ਅੱਧਾ ਚਲਾ ਕੇ ਵੇਖ।
ਹਟ ਗਿਆ ਰਵੀ, ਮੀਂਹ ਹਟ ਗਿਆ, ਹਟ ਗਿਆ ਮੀਂਹ।
ਹੈ ਸਹੀ ਆ।
ਪੈਪ ਲਾਈ ਕਰਕੇ ਆਵਾਜ਼ ਆਉਂਦੀ। ਗੱਡੀ ਬਣਾਉਣੀ ਤੈਨੂੰ ਸਾਰਾ ਸਮਾਨ ਲਿਆ ਸਕਦੇ ਤੂੰ ਜੱਡ ਤੇ ਗੱਡੀ ਤਿਆਰ ਕਰ ਸਕਦਾ ਮੈਂ।
ਗੱਡੀ ਮਿਲੂਗੀ ਪਾਵਰ ਸਟੀਅਰਿੰਗ।
ਹਾਂ,
ਆਹ ਨਾ ਲੈ ਕੇ ਇਹਨੂੰ ਟਵੈਰਾ
ਆ ਖੜੀ ਓ
ਜਮਦੂਤ ਦਾ ਝੋਟਾ
ਫੋਰਚੂਨਰ ਦੇਖਾ ਖੜੀ ਹੈ ਚ ਕੁਆੜ ਚ।
ਟੋਇਟਾ।
ਉਹ ਗਰਮੀ ਜ਼ਿਆਦਾ ਨਹੀਂ ਹੋਈ ਹੁਣ।
ਇਹਨੂੰ ਤਾਂ ਅੱਗ ਲੱਗੀ ਹੋਊਗੀ ਨਾ।
ਹੂੰ, ਗੈਸ ਸਿਲੰਡਰ ਆ ਵਿੱਚ।
ਹਾਂ ਬਾ ਉਹੀ ਫਟਿਆ ਫਿਰ। ਉਧਰ ਬਾਹਲੀਆਂ ਖੜੀਆਂ ਓਏ।
ਆ ਯਾਰ ਵੀ ਉਹਦੀ ਬਾਰੀ ਆ ਵਧੀਆ ਨਾ, ਜਿਵੇਂ ਇੱਥੋਂ ਲੋਕੀ ਐਂ ਲੈ ਲੂ ਜਾਂਦੇ ਲਾ ਲੂ ਕੇ।
ਹਾਂ ਹਾਂ, ਰੀਨਲ ਹੀ ਹੁੰਦੀਆਂ ਇਹ।
ਹਾਂ,
ਓਏ ਆ ਜਾ, ਇਹਨਾਂ ਨੂੰ ਪੁੱਛੀ ਐਗਜ਼ੈਲੋ ਦਾ ਗੱਤਾ।
ਇਹਨਾਂ ਨੂੰ ਪੁੱਛ ਕੇ ਆਈਏ।
ਆ ਜਾ।
ਤੁਸੀਂ ਚਲੋ, ਅਸੀਂ ਆ ਗਏ। ਐਗਜ਼ੈਲੋ ਦਾ ਗੱਤਾ ਜਿਹਾ ਪੁੱਛ ਕੇ ਆਉਂਦੇ ਆ ਇੱਧਰ।
ਆਹੋ।
ਜੌਨ ਡੀਅਰ ਬਰਾੜ ਲਿਖਿਆ ਜਿਹੜਾ ਤੇ।
ਆਹ ਦੇਖ ਲਓ ਬਈ, ਉਹਦੇ ਕੀ ਕਈ ਕੁਛ ਕਰਦੇ ਫਿਰਦੇ ਆ ਜੀ ਐਗਜ਼ੈਲੋ ਦਾ ਗੱਤਾ ਭਾਲਣ ਲਈ।
ਬਈ ਅਵਰਿੰਦਰ ਕੋਲੇ ਐਗਜ਼ੈਲੋ ਆ ਬਲੈਕ ਕਲਰ ਦੀ, ਤੇ ਉਹਦੀ ਡਰਾਈਵਰ ਸਾਹਿਬ ਦਾ ਗੱਤਾ ਆ ਬਈ, ਕੁਛ ਤਾਂ ਚੂਹਿਆਂ ਨੇ ਖਾ ਲਿਆ ਤੇ ਕੁਛ ਉਹ ਆਪ ਤੋੜ ਤੋੜ ਗਿਆ, ਤੇ ਉਹਦੇ ਵਾਸਤੇ ਹੁਣ ਲੱਭਦੇ ਫਿਰਦੇ ਆ।
ਕਿੰਨੀ ਨੰਬਰ ਦੱਸਿਆ ਨੇ?
ਇਹ 308 ਤੇ।
308 ਨੰਬਰ ਦੁਕਾਨ ਤੇ।
ਐਗਜ਼ੈਲੋ ਖੜੀ ਆ ਉਹਦਾ ਬਈ, ਦੇਖ ਲਓ।
ਉਹ ਲਿਆ ਆਪਣੀ।
ਉਹਨੂੰ ਨਾ ਕੋਈ ਆਪਣੇ ਨੂੰ ਪਾ ਲਵੇ ਕੁੰਡੀ।
ਸਵਿਫਟ ਲਿਆ ਆਪਣੀ। ਕਿਤੇ ਕਿਤੇ ਬਾਅਦ ਚ ਉਹਦਾ ਸਮਾਨ ਲਾਹ ਲਾ ਕੇ ਕੋਈ ਵੇਚੀ ਜਾਵੇ ਇੱਥੇ। ਆਹ ਦੇਖੋ ਟਵੈਰਾ ਕਾਲੇ ਰੰਗ। ਹਾਂ, ਆਹ ਖੜੀ ਗੱਡੀ ਐਗਜ਼ੈਲੋ। ਕੋਈ ਨਾ ਕਰਦੇ ਆ ਗੱਲ ਇਹਦੇ ਨਾਲ, ਹਜੇ ਬੰਦ ਆ ਦੁਕਾਨ। ਉਹ ਕਿੰਨੀ ਗੱਡੀ ਕਬਾੜ ਚ ਖੜੀ ਆ ਨਾ ਯਾਰ।
ਆਹ ਕਿਹੜੀ ਖੜੀ ਆ? ਨੋਵਾ।
ਨੋਵਾ, ਨੋਵਾ ਜੈਪਸੀ।
ਨੋਵਾ ਖੜੀ ਇੱਧਰ।
ਆ ਕਾ ਖੜੀ ਨੋਵਾ। ਉਹ ਕੀ ਜੈਪਸੀ ਕਿਤੇ ਉਹਦੇ ਦੂਜੀ ਤੇ ਸੁਮੋ ਦੇ ਉੱਤੇ ਚੜਾਈ ਪਈ ਆ।
ਕੀ ਹਾਲ ਆ ਵੀਰੇ? ਐਗਜ਼ੈਲੋ ਦੇ ਆਹ ਚੀਜ਼ ਮਿਲ ਜੂਗੀ? ਆਹ ਚੀਜ਼ ਸਾਰੀ? ਅੱਛਾ ਠੀਕ ਹੈ, ਕੋਈ ਗੱਲ ਨਹੀਂ।
ਮਿਲ ਤੋ ਜਾਏਗੀ, ਇਤਨਾ ਬੜਾ ਕਬਾੜ ਬਾਜ਼ਾਰ ਹੈ। ਆਹ ਦੇਖੋ ਬਾਰੀਆਂ ਕਿਵੇਂ ਲਾਈਆਂ ਚਣ ਚਣ ਕੇ, ਇੰਨੀਆਂ ਤਾਂ ਏਜੰਸੀ 'ਚ ਨਹੀਂ ਹੁੰਦੀਆਂ।
ਇੱਥੋਂ ਮਿਲ ਜੂ ਇਹਨਾਂ ਕੋਲ ਜਿਨ੍ਹਾਂ ਨੇ ਬਾਰੀਆਂ ਖੋਲੀਆਂ ਹੋਈਆਂ।
ਆਹ ਦੇਖ ਬੰਪਰ ਤੇ ਬੰਪਰ ਚੜਿਆ ਪਿਆ।
ਆਹ ਦੇ ਬਾਰੀਆਂ ਪਈਆਂ। ਐਗਜ਼ੈਲੋ ਦੀ ਬਾਰੀ ਵੀ ਹੋਊਗੀ।
ਇੱਥੋਂ ਤਾਂ ਭਰਾਈ ਹਨਾ ਗੱਡੀ ਲਿਜਾ ਕੇ ਤਿਆਰ ਕਰ ਲਾ ਹਨਾ।
ਆ ਟਰਬੋ।
ਫੋਰਡ ਵਾਲਿਆਂ ਦੀ ਫਿਗੋ। ਓਏ ਆ ਵੀ ਓਏ, ਆਹ ਫੋਰਡ ਫਿਗੋ ਜਿਵੇਂ ਅਲਾਏ ਵੀਲ ਆ ਹਨਾ, ਮੰਨ ਲਾ ਅਲਾਏ ਵੀਲ ਵੀ ਇੱਥੋਂ ਮਿਲ ਸਕਦੇ ਆ। ਜੇ ਕੋਈ ਬੰਦਾ ਨਵੇਂ ਨਹੀਂ ਪਵਾ ਸਕਦਾ, ਮਹਿੰਗੇ ਆ, ਬੰਦਾ ਇੱਥੋਂ ਸਸਤੇ ਲਿਜਾ ਕੇ ਪਵਾ ਸਕਦਾ।
ਹਾਂ ਬਾਈ, ਕਬਾੜ ਚ ਦੇਣੀ ਅਸੀਂ।
ਰਹਿਣ ਦੇ। ਉਹ ਬਈ ਨਹੀਂ ਕਬਾੜ ਚ ਦੇਣੀ ਇਹ।
ਆਖਰ ਚੁਕਾਉਣੀ ਪੈਣੀ ਹੈ, ਜਿੱਦੇ ਮਰਜ਼ੀ ਚੁਕਾ ਦਿਓ।
ਕੀ ਇਹ?
ਜਦੋਂ ਭਾਂ ਤੋੜ ਗਏ।
ਨਹੀਂ, ਇਹ ਤੇ ਲਾ ਤੇ ਪੈਸੇ ਤਿਆਰ ਕਰਾਉਣੀ ਹੁਣ ਇਹ।
ਜਿਵੇਂ ਆਹ ਤਿਆਰ ਕਰਾਈ ਜਾਂਦੇ।
ਜਿਵੇਂ ਆਹ ਤਿਆਰ ਕਰਾਈ ਜਾਂਦੇ ਇੰਡੋ ਫਾਰਮ ਪੂਰਾ ਤਿਆਰ ਕਰਾਈ ਜਾਂਦੇ ਨਾ। ਲੰਘ ਜਾਣਾ, ਲੰਘ ਜਾਣੀ ਨਾ।
ਉਹ ਬਾਈ ਬੈਠਾ ਦੀ ਬੋਰਡ ਤੇ ਮਰੋ।
ਉਹ ਲੰਘ ਜਾਣੀ ਆ।
ਮਾੜਾ ਮੋੜਾ ਤਾਂ ਚੱਲਦਾ ਹੀ ਹੁੰਦਾ, ਇੰਨਾ ਕੁ ਤਾਂ ਨਿਕਲ ਜਾਂਦਾ। ਉਹ ਬਈ ਕੁੱਤੇ ਕਿੱਧਰ ਭੌਂਕਦੇ ਫਿਰਦੇ ਆ।
ਤੈਨੂੰ ਕਹੂਗਾ, ਮੈਨੂੰ ਨਹੀਂ ਕਹਿੰਦਾ।
ਮੈਂ ਉਹ ਰਵੀ ਲੈ ਕੇ ਗਿਆ
ਐਵੇਂ ਰਵੀ ਲੈ ਕੇ ਆਹ ਤਾਂ ਫੇਰ ਮੋੜ ਘੋੜ ਕੇ ਉੱਥੇ ਆ ਗਏ।
ਐਗਜ਼ੈਲੋ ਵਾਲਿਆਂ ਦੇ ਰਵੀ ਲੈ ਕੇ ਗਿਆ ਸੀ।
ਮੈਂ ਕਹੂੰਗਾ ਮੈਨੂੰ ਤਾਂ ਤੁਸੀਂ ਕਿਹਾ ਸੀਗਾ ਵੀ ਵੇਖਿਆ ਗੱਤਾ ਜਾ ਕੇ। ਆਹ ਤਾਂ ਫੇਰ ਮੋੜ ਘੋੜ ਕੇ ਉੱਥੇ ਆ ਗਏ ਬਈ। ਉਹ ਸਿੱਧਾ ਉਧਰ ਨੂੰ ਵੀ ਗੱਡੀਆਂ ਬਹੁਤ ਖੜੀਆਂ। ਕਹਿੰਦੇ ਇਹ ਟਰੈਕਟਰਾਂ ਦਾ ਬਾਜ਼ਾਰ ਹੈ। ਟਰੈਕਟਰਾਂ ਦਾ ਕਾਹਦਾ, ਇਹਦੇ ਨਾਲ ਗੱਡੀਆਂ ਦਾ ਵੀ, ਸਾਰੇ ਕਾਹੇ ਦਾ ਹੀ ਆ।
ਇਹਨੂੰ ਅੱਗ ਲੱਗਣ ਲੱਗੇ ਮਿੰਟ ਲੱਗਦੇ ਨੇ। ਫੋਰਚੂਨਰ ਗਲੀ ਇਹ ਦਿੱਲੀ ਨੰਬਰ।
ਦਿੱਲੀ ਨੰਬਰ ਫੋਰਚੂਨਰ ਚਿੱਟੇ ਰੰਗ ਦੀ, ਉਹ ਜਮਾਂ ਸਾਫ਼ ਖੜੀ ਗੱਡੀ ਓਏ।
ਅੱਗ ਓਡੀ ਆ ਦੇ ਖੜੀ।
ਇਹ ਓਡੀ ਨੰਬਰ ਕਿੱਥੋਂ ਆ? ਉੜੀਸਾ? ਨਹੀਂ ਯਾਰ।
ਉਹ ਆਪਾਂ ਨੂੰ ਭਾਲਦੇ ਫਿਰਦੇ। ਜੀਸੀਬੀ ਵੀ ਖੜੀ ਹੈ, ਇਹਨੂੰ ਲੈ ਕੇ ਜਾਣੀ ਇਹਦਾ।
ਆ ਸਕਾਰਪੀਓ ਖੜੀ ਹੈ ਲੈ। ਹਰ ਇੱਕ ਚੀਜ਼, ਹਰ ਇੱਕ ਚੀਜ਼ ਆ ਇੱਥੇ, ਹਰ ਇੱਕ।
ਸਕੂਟਰ, ਮੋਟਰਸਾਈਕਲ ਹੀ ਮਿਲ ਜਾਣਗੇ।
ਟਰੈਕਟਰਾਂ ਦੇ ਇੰਜਨ ਹਿੱਸੇ A to Z ਸਾਰਾ ਕੁਝ।
ਉਹ ਤਾਂ ਆ ਫਿਰਦੇ।
ਆਹ ਦੇਖ ਲਓ ਬੱਗਾ ਮਿਸਤਰੀ ਸਾਡਾ, ਇਹ ਫੋਨ ਤੇ ਚੰਬੜਿਆ, ਜਿਉਂ ਆਇਆ ਘਰੋਂ ਤੋਂ ਆਇਆ ਫੋਨ ਤੇ ਲੱਗਿਆ ਪਿਆ ਇਹ। ਇਹਨੂੰ ਅਸੀਂ ਨਾਲ ਲੈ ਕੇ ਆਏ ਆ ਵੀ ਟਰੈਕਟਰ ਵੇਖ। ਉਹਦਾ ਇਹ ਪਤਾ ਅੰਦਰ ਫੋਨ ਤੇ ਲੱਗਿਆ ਪਿਆ। ਉਹ ਆ ਜਾਓ ਯਾਰ, ਪਰੌਂਠੇ ਪਰੌਂਠੇ ਖਾਂਦੇ ਆ ਕਿ ਭੁੱਖ ਲੱਗੀ ਪਈ ਆ।
ਉਹ ਗੱਡੀ ਲਈ ਜਾਂਦੇ ਚੱਕ ਕੇ।
ਬੱਗਾ ਕਰ ਕਿਆ ਪਿਆ। ਆਹ ਦੇਖ ਲਾ, ਉਹੀ ਚੱਕ ਲੈਂਦੇ ਆ ਨਾ ਗੱਡੀ।
ਬੈਲਟ ਪਾਈ ਆ।
ਵੇਖ ਲੈ ਨਾ ਯਾਰ, ਪਹਿਲਾਂ ਗੱਡੀਆਂ ਜਦੋਂ ਲੋਕੀ ਨਵੀਆਂ ਲੈਂਦੇ ਆ ਉਦੋਂ ਕੀ ਕੁਛ ਕਰਦੇ ਆ ਨਾ, ਗੱਡੀ ਨੂੰ ਐ ਪੂਰਾ ਐ ਸੰਭਾਲ ਸੰਭਾਲ ਚਲਾਉਂਦੇ, ਜਦੋਂ ਕਬਾੜ ਚ ਆ ਜਾਂਦੀਆਂ ਤੇ ਆਹ ਵੇਖ ਲੈ ਕੀ ਹਾਲ ਹੁੰਦਾ ਇਹਨਾਂ ਦਾ, ਐਂ ਲਮਕਾ ਦਿੰਦੇ ਆ। ਕਿੱਧਰ ਗਏ? ਆਹ ਦੇਖ, ਕਿਸੇ ਟਾਈਮ ਇਹਦੀ ਕਿੰਨੀ ਉਹ ਵੈਲਿਊ ਸੀਗੀ ਤੇ ਹੁਣ।
ਮੈਂ 25 ਕਰਾਂ ਚੱਲ ਜਾ ਕੇ ਰੱਖ ਦੇ ਇੰਜਨ ਇਤੋਂ ਕਬਾੜ ਚੋਂ।
ਆਹੋ, ਇੰਡੋ ਫਾਰਮ ਹੈ। ਉਹ ਮੈਂ ਤਾਂ ਕਹਿੰਦਾ ਉਹਨੂੰ ਉਹ ਲੈ ਕੇ ਦੇਗੇ ਓਏ, ਉਹ ਖੜੀ ਚਿੱਟੀ ਜੀ।
ਬਲੈਰੋ?
ਨਹੀਂ ਨਹੀਂ, ਉਰਲੀ ਵੈਨ।
ਕਿਆ ਵੈਨ।
ਕਿਹੜੀ ਫਿਲਮ ਵਾਲੀ ਹੈ? ਕਿਹੜੀ ਵੱਜਦੀ ਹੈ ਇਹ?
ਇਹ ਗੁੰਡਾ ਫਿਲਮ ਵਾਲੀ ਆ ਨਾ।
ਗੰਡਾ ਗੰਡਾ ਫਿਲਮ ਵਾਲੀ।
ਰਵੀ ਚੱਲ ਇਹ ਸੱਦ ਲਿਆ ਮਹੀਨਾ।
ਚੱਲ।
ਐਂ ਕਰੋ ਅਵਰਿੰਦਰ ਬਾਈ, ਮੈਂ ਤੁਹਾਨੂੰ ਇੱਕ ਰਾਇ ਦਿੰਦਾ ਬਈ ਇੱਥੇ ਆਪਾਂ ਪਟਿਆਲੇ ਕਬਾੜ ਬਾਜ਼ਾਰ ਚ ਆਏ ਆ, ਕੱਲੀ ਕੱਲੀ ਚੀਜ਼ ਮਿਲ ਜੂ। ਇੱਕ ਥੋੜੀ ਐਗਜ਼ੈਲੋ ਦੀ ਸਾਰੀ ਚੀਜ਼ ਮਿਲ ਜੂਗੀ, ਤੇ ਜੇ ਐਗਜ਼ੈਲੋ ਫਿੱਟ ਕਰਨੀ ਆ ਤੇ ਇੱਕ ਤੁਸੀਂ ਟਰੈਕਟਰ ਦਾ ਸਾਰਾ ਕੱਲਾ ਨਟ ਬੋਲਟ ਸਮਾਨ ਲੈ ਜਾਓ, ਤੁਹਾਡਾ ਟਰੈਕਟਰ ਤਿਆਰ ਹੋ ਜਾਊਗਾ ਇੱਕ 3 ਸਪੀਡ, ਤੇ ਤੈਨੂੰ ਜੈਪਸੀ ਤਿਆਰ ਕਰਾ ਦਿੰਦੇ ਆ।
ਆਹ ਜੈਪਸੀ ਖੜੀ ਹੈ। ਜੇ ਆ ਲੰਮੀ ਬਾਡੀ 91 ਇੰਚੀ ਚਾਹੀਦੀ ਹੈ, ਇਹ ਵੀ ਮਿਲ ਜੂਗੀ।
ਟਰੈਕਟਰ ਤਾਂ ਤੁਹਾਨੂੰ ਪਸੰਦ ਨਹੀਂ ਆਉਣਾ ਕਦੇ।
ਟਰੈਕਟਰ ਤਾਂ ਬਹੁਤ ਖੜੇ ਆ, ਪਰ ਕੋਈ ਰੇਟ ਰੇਟ ਨਹੀਂ ਹਿਸਾਬ ਚ ਆ ਰਿਹਾ।
ਰੇਟ ਚਾਹ ਬਣਵਾ ਯਾਰ ਓਏ। ਆਪਣੀ ਲੂਨਾ ਖੜੀ ਆ ਨਾ, ਚੱਲ ਯਾਰ।
ਚਾਹ ਵਾਲਿਆਂ ਦੇ ਬਣ ਜੂ।
ਸਾਰਿਆਂ ਦੇ
ਉਹ ਖੜੀ ਆਪਣੀ ਡਿਜ਼ਾਈਨ
ਕਵਾੜ ਚਲਾਈ
ਕਬਾੜ ਚ ਨਹੀਂ ਲਾਈ ਗਿਆ।
ਇੱਧਰ ਗੈਸ ਵਾਲੇ 2.5 ਰੁਪਏ ਦੀ ਚਾਹ ਵੀ ਗਿਆ ਕਰਦੇ।
ਲੈ ਵੀ ਬੱਗੇ ਮਿਸਤਰੀ ਨੇ ਚਲਾ ਚਲੂ ਕੇ ਵੇਖ ਲਿਆ ਟਰੈਕਟਰ, ਕਹਿੰਦਾ ਟਰੈਕਟਰ ਓਕੇ ਦੀ ਰਿਪੋਰਟ ਆ।
ਉਹ ਪੈਰਾਂ ਥੱਲੇ ਆਉਣੇ ਸੀ ਪੈਸੇ ਸਹੀ ਤੇ।
ਤੇ ਟਾਇਰ ਇਹਦੇ ਚਾਰੋਂ ਨਵੇਂ, ਬਸ ਸੁਰਖੀ ਬਿੰਦੀ ਥੋੜੀ ਜਿਹੀ ਹੋਣ ਵਾਲੀ ਆ ਇਹਦੀ।
ਬੀਕਟੀ ਦੇ ਟਾਇਰ ਪਵਾਏ ਹੋਏ ਆ।
ਬਾਕੀ ਸਾਡਾ ਚਰਨਜੀਤ ਦੱਸੂ ਕੀ ਕੀ ਰਿਪੋਰਟ।
ਆਪਾਂ ਇਹਦੀ ਵੀਰੇ ਰੋਡ ਤੇ ਲੰਬ ਕਢਾਉਣੀ ਪੂਰੀ, ਭੱਠੀ ਕਰਨੀ ਇਹਦੀ ਗਰਮ ਕਿਰਾਂ, ਚੈੱਕ ਕਰਨਾ ਵਾਹ ਵੂਹ ਕੇ ਚੰਗੀ ਤਰ੍ਹਾਂ ਵਾਹਣ ਚ ਕੱਦੂ ਕਰਨ ਵਾਲਾ ਪਿਆ ਆਪਣਾ ਹਜੇ ਜਾ ਕੇ ਕੱਦੂ ਕਰਨਾ, ਇਸੇ ਨੇ ਕਰਨਾ ਕੱਦੂ।
ਕੱਦੂ ਚ ਇਹ ਤੇ ਨਹੀਂ ਕਰਨਾ,
ਤੇ ਫਿਰ ਇਰਾਦਾ ਕਿਸੇ ਦਾ ਚਾਰ ਪਵਾਉਣ ਦਾ ਵੀ ਜੇ ਚਾਰ ਪਵਾਵਾਂਗੇ ਇਹਦੇ ਨਾਲ ਤੇ ਟਰਾਲੀ ਭਰੀ ਤੇ ਗਿੱਲੇ ਵਾਹਣ ਚ ਪਤਾ ਲੱਗਣਾ ਸਹੀ ਮੈਨੇ ਤਾਂ ਇਹਦਾ ਹਾਂ ਕਿੰਨਾ ਜ਼ੋਰ ਮਾਰਦਾ, ਫੇਰ ਦੇਖਾਂਗੇ ਇਹਦਾ ਕੀ ਕਰਨਾ।
ਕਿੰਨਾ ਕੁ ਜ਼ੋਰ ਮਾਰਦਾ। ਉਹ ਸਾਡੇ ਮਿਸਤਰੀ ਸਾਹਿਬ
ਪਿੰਡ ਲੰਗਿਆ ਨਵਾਂ
ਸਲਾਹ
ਬੱਗਾ ਬੱਗਾ ਕਹਿੰਦੇ ਆ ਮੁੰਡੇ ਨੂੰ ਮਿਸਤਰੀ ਬੱਗਾ ਬੱਗਾ, ਨੌਜਵਾਨ ਨਵੀਂ ਉਮਰ ਦਾ ਮਿਸਤਰੀ ਉੱਠਿਆ ਤੇ ਮਿਸਤਰੀ ਪੂਰਾ ਐਨ ਚੈਂਟ।
ਮਸ਼ਵਰਾ ਚੱਲ ਰਿਹਾ ਬਈ, ਸਲਾਹ ਮਸ਼ਵਰਾ ਚੱਲ ਰਿਹਾ।
ਟਰੈਕਟਰ ਭਾਵੇਂ 911 ਨੂੰ 65 ਬਾਈ ਕਰਾ ਲਓ ਤਾਂ ਵੀ ਕਰ ਦਿੰਦਾ ਚੱਜ ਨਾਲ।
ਇਹ ਉਹ ਵੀ ਕਰ ਦਿੰਦਾ
ਦੋ ਤਿੰਨ ਟਰੈਕਟਰ ਕੀਤੇ ਆ ਮੁੰਡੇ ਨੇ ਪਿੰਡ ਤੇ ਵਧੀਆ ਚੱਲਦੇ ਆ, ਕੋਈ ਸ਼ਿਕਾਇਤ ਨਹੀਂ।
ਤੇ ਓਕੇ ਰਿਪੋਰਟ। ਇੱਧਰ ਜਨਰੇਟਰ ਪਏ। ਲਓ ਬਈ ਸਾਡਾ ਪ੍ਰਧਾਨ ਸਾਹਿਬ ਬਹਿ ਗਿਆ ਟਰੈਕਟਰ ਤੇ। ਕੀ ਕਹਿਣਾ ਚਾਹੇਗਾ, ਕਿੰਨੇ ਵਜੇ ਘਰੇ ਜਾਣਾ?
ਕੀ ਬਈ ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ ਬੱਗੇ ਮਿਸਤਰੀ ਦੇ ਤੇ ਮੇਰੇ ਫੁੱਫੜ ਰੇਸ਼ਮ ਸਿੰਘ ਦੇ, ਉਹ ਦਿਖਾ ਦਿਓ ਫਿਰਦੇ। ਤੇ ਨਾਲ ਹੈਗਾ ਰਵੀ ਤੇ ਆਪਦੀ ਫੋਟੋ ਦਿਖਾ, ਨਾਲ ਹੈਗਾ ਰਵੀ ਤੇ ਨਾਲ ਹੈਗਾ ਮੈਂ ਬਈ।
ਨਾਲ ਚਰਨਜੀਤ, ਨਾਲ ਚਰਨਜੀਤ।
ਇਸ ਹਿਸਾਬ ਨਾਲ ਇਹਨਾਂ ਦੇ ਹਾਲਾਤ ਦੇਖ ਕੇ ਰਾਤ ਨੂੰ ਘੱਟ ਤੋਂ ਘੱਟ 12 ਵਜੇ ਤੋਂ ਪਹਿਲਾਂ ਘਰੇ ਨਹੀਂ ਜਾਂਦੇ ਜੀ।
ਦੁਬਾਰਾ ਦੁਬਾਰਾ ਕੇ ਰੋਟੀ ਖਾਣ ਵਾਲੇ ਹੋ।
ਹੋਰ ਬਈ ਇੱਕ ਵਾਰੀ ਇਹਨਾਂ ਨੇ ਪਰੌਂਠੇ ਖਵਾਤੇ ਆਲੂਆਂ ਵਾਲੇ ਦੋ ਦੋ, ਤੇ ਹੁਣ ਦੂਜੀ ਵਾਰ ਦੇਖੋ ਜੇ ਕੀ ਖਵਾਉਂਦੇ ਆ। ਚਾਹ ਅਸੀਂ ਫਰੀ ਦੇ ਢਾਈਆਂ ਢਾਈਆਂ ਰੁਪਈਆਂ ਦੇ ਚਾਰ ਗਲਾਸ ਪੀ ਲਏ ਆ, ਢਾਈਆਂ ਢਾਈਆਂ ਰੁਪਈਆਂ ਦੇ ਚਾਰ ਗਲਾਸ ਪੀ ਲਏ ਆ।
2.5 ਰੁਪਈਏ ਦੀ ਕੌਣ ਚਾਹ ਦਿੰਦਾ ਓਏ?
ਬਈ ਆਏਂ ਅਸੀਂ ਲੈ ਲੈਂਦੇ 2.5 ਰੁਪਈਆਂ ਦਾ ਗਲਾਸ ਇੱਕ ਚਾਹ ਦਾ।
ਉਹ ਮਾਰੀ ਜਾਂਦਾ ਗੱਪ।
ਉਹ ਬਈ 50 ਰੁਪਈਏ ਫਰੀ ਦੇ ਸੀ ਨਾ ਉੱਥੇ ਛਾਏ, ਤਾਂ ਕਰਕੇ ਢਾਈਆਂ ਢਾਈਆਂ ਦਾ ਪਿਆ। ਬਾਕੀ ਰਵੀ ਨੂੰ ਪੁੱਛ ਲਓ,
50 ਰੁਪਈਏ ਫਰੀ ਦੇ।
50 ਰੁਪਈਏ ਫਰੀ ਦੇ ਸੀ, 10 ਆਪਦੇ ਕੋਲੋਂ ਦਿੱਤੇ।
ਆਹ ਦੇਖੋ ਬੱਗਾ ਮਿਸਤਰੀ ਪੂਰਾ ਚੈੱਕ ਕਰ ਰਿਹਾ ਟਰੈਕਟਰ ਵੀ ਕੀ ਹੈ ਤੇ ਕੀ ਨਹੀਂ ਹੈ ਇਹ 'ਚ।
ਅੱਜ ਇਹਨੂੰ ਫੋਨ ਲਾਈ ਬੈਠਾ, ਚਾਰ ਗਾਲਾਂ ਕੱਢਦਾ ਪਹਿਲਾਂ ਤੈਨੂੰ ਮੈਂ ਫੋਨ ਲਾ ਕੇ।
ਉਹਨੇ ਕਿਹਾ ਤੈਨੂੰ ਵੱਲ ਹੈਗਾ, ਉਹਨੇ ਕਿਹਾ ਗਰਾਰੀ ਨਾ ਫਸਾਣੀ, ਬਾਅਦ ਚ ਔਖਾ ਹੋਏਗਾ।
ਵਾਹਿਗੁਰੂ ਵਾਸਗਾ ਲੱਗ। ਹਾਂਜੀ ਬਾਈ ਜੀ, ਅਸੀਂ ਸਿੱਧਾ ਤੜਕੇ 5 ਵਜੇ ਤੁਰੇ ਸੀ। ਸਿੱਧਾ ਪਹਿਲਾਂ ਪਟਿਆਲੇ ਗਏ, ਪਟਿਆਲੇ ਤੋਂ ਸਿੱਧਾ ਅਸੀਂ ਐਂਟਰੀ ਮਾਰੀ ਫਰੀਦਕੋਟ ਸਵਰਾਜ ਏਜੰਸੀ 'ਚ। ਇੱਥੇ ਬਈ ਟਰੈਕਟਰ ਬਹੁਤ ਖੜੇ ਆ, ਦੇਖਣ ਨੂੰ ਬਹੁਤ ਚੰਗੇ ਟਰੈਕਟਰ ਆ ਏਜੰਸੀ ਵਾਲਿਆਂ ਦੇ ਕੱਟੇ ਹੋਏ, ਪਰ ਸਾਨੂੰ ਫਿੱਟ ਇੱਥੋਂ ਨਹੀਂ ਕੋਈ ਆਇਆ।
ਹੁਣ ਲੱਗਦਾ ਮੁੱਦ ਕੀ ਜਾਣਾ।
ਹੁਣ ਮੌਤ ਕੀ ਤਿਆਰੀ ਹੈ।